ਇਹ ਜਿਹੜਾ ਪਾਣੀ ਹੈ, ਨਹਿਰ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹਦੇ ਨਾਲ ਪ੍ਰਦੂਸ਼ਣ ਪੈਦਾ ਹੁੰਦਾ, ਗੰਦਗੀ ਪੈਦਾ ਹੁੰਦੀ ਹੈ, ਪਸ਼ੂ ਪੰਛੀਆਂ ਨੂੰ ਵੀ ਇਹਦੇ ਨਾਲ ਦਿੱਕਤ ਹੁੰਦੀ ਹੈ, ਬਿਮਾਰੀ ਦਾ ਖਤਰਾ ਪੈਦਾ ਹੁੰਦਾ ਹੈ।
ਲੋਕਾਂ ਦੇ ਘਰਾਂ ਦੇ ਵਿੱਚ ਵੀ ਗੰਦਾ ਪਾਣੀ ਨਾਲੇ ਦਾ ਵੜ ਰਿਹਾ। ਮੈਨੂੰ ਤਾਂ ਪਤਾ ਨਹੀਂ ਪ੍ਰਸ਼ਾਸਨ ਕੀ ਕਰਦਾ ਪਿਆ ਹੈ। ਇਹ ਪ੍ਰਸ਼ਾਸਨ ਦੀ ਤੇ ਕਮੇਟੀ ਦੀ ਜ਼ਿੰਮੇਵਾਰੀ ਹੈ।
ਦੇਖੋ, ਕੁਦਰਤੀ ਢਲਾਣ ਜਿਹੜੀ ਹੈ ਨਾ ਸੁਜਾਨਪੁਰ ਦੀ, ਉਹ ਨਹਿਰ ਵਾਲੇ ਪਾਸੇ ਸੀ। ਸ਼ਾਇਦ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਪੁੱਛਿਆ ਹੋਏ ਜਾਂ ਕਦੀ ਗੱਲਬਾਤ ਕੀਤੀ ਹੋਏ ਤੇ ਜਿਹੜੀ UBDC ਦੀ ਨਹਿਰ ਹੈ, ਬੜੀ ਬਾਅਦ ਚ ਬਣੀ ਹੋਈ ਹੈ। ਸਾਰਿਆਂ ਨਾਲੋਂ ਪਹਿਲੇ ਇੱਥੇ ਕੁਦਰਤੀ ਖੱਡ ਹੁੰਦੀ ਰਹੀ ਹੈ। ਉਹ ਹੁਣ ਜਦੋਂ ਕੁਦਰਤੀ ਖੱਡ ਸੀ ਤੇ ਪਾਣੀ ਦਾ ਬਹਾਵ ਹਮੇਸ਼ਾ ਨੀਵੇਂ ਵਾਲੇ ਪਾਸੇ ਹੁੰਦਾ ਹੈ। ਉਹ ਸ਼ੁਰੂ ਤੋਂ ਹੀ ਉਧਰ ਵਾਲੇ ਪਾਸੇ ਰਿਹਾ, ਪਹਿਲਾਂ ਕਿਸੇ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ।
ਸੂਬਾ ਸਰਕਾਰ ਵੱਲੋਂ ਨਹਿਰਾਂ ਦੇ ਪਾਣੀ ਨੂੰ ਗੰਦਲਾ ਹੋਣ ਤੋਂ ਬਚਾਉਣ ਦੇ ਲਈ ਕਈ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਇਸ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਪਾਣੀ ਗੰਦਲਾ ਹੋਣ ਤੋਂ ਰੋਕਣ ਦੇ ਲਈ ਵੱਖੋ-ਵੱਖ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਪਰ ਇਸ ਦੇ ਬਾਵਜੂਦ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਵਿਖੇ ਨਗਰ ਕੌਂਸਲ ਵੱਲੋਂ ਸ਼ਹਿਰ ਦਾ ਗੰਦਲਾ ਪਾਣੀ UBDC ਨਹਿਰ 'ਚ ਸੁੱਟਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ 'ਚ ਜਾਣ ਵਾਲਾ ਪਾਣੀ ਗੰਦਾ ਹੈ। ਦੱਸਦੇ ਚਲੀਏ ਕਿ ਸੁਜਾਨਪੁਰ ਸ਼ਹਿਰ ਦੀ ਨਹੀਂ ਬਲਕਿ ਮਾਧੋਪੁਰ ਤੋਂ ਪਠਾਨਕੋਟ ਤੱਕ ਨਹਿਰ ਦੇ ਕਿਨਾਰਿਆਂ ਤੇ ਬਣੇ ਹੋਟਲ ਜਾਂ ਢਾਬਿਆਂ ਦੇ ਭਖਨੀਆਂ ਦੀ ਗੰਦਗੀ ਵੀ ਇਸੇ ਨਹਿਰ ਦੇ ਵਿੱਚ ਜਾ ਰਹੀ ਹੈ, ਜਿਸ ਨੂੰ ਰੋਕਣ ਵਾਲਾ ਕੋਈ ਨਹੀਂ ਹੈ ਅਤੇ ਪ੍ਰਸ਼ਾਸਨਿਕ ਅਧਿਕਾਰੀ ਆਪਣੀਆਂ ਮਜਬੂਰੀਆਂ ਗਿਣਵਾਉਂਦੇ ਹੋਏ ਦਿਸ ਰਹੇ ਨੇ। ਇਸ ਸੰਬੰਧੀ ਜਦ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦ ਤੋਂ ਸੁਜਾਨਪੁਰ ਹੋਂਦ 'ਚ ਆਇਆ ਹੈ, ਉਸ ਵੇਲੇ ਤੋਂ ਸ਼ਹਿਰ ਦਾ ਗੰਦਾ ਪਾਣੀ ਇਸੇ ਨਹਿਰ ਦੇ ਵਿੱਚ ਜਾ ਰਿਹਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਪਾਸੇ ਧਿਆਨ ਦੇਵੇ, ਕਿਉਂਕਿ ਇਹ ਪਾਣੀ ਰਾਜਸਥਾਨ ਤੱਕ ਜਾਂਦਾ ਹੈ ਅਤੇ ਪਸ਼ੂ ਪੰਛੀ ਵੀ ਇਹ ਪਾਣੀ ਪੀਂਦੇ ਨੇ, ਜਿਸ ਵਜ੍ਹਾ ਦੇ ਨਾਲ ਉਹ ਬਿਮਾਰ ਹੋ ਸਕਦੇ ਨੇ। ਇਸ ਸੰਬੰਧੀ ਜਦ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਗੱਲ ਨੂੰ ਮੰਨਦੇ ਹੋਏ ਕਿਹਾ ਕਿ ਸ਼ਹਿਰ ਦਾ ਗੰਦਾ ਪਾਣੀ ਨਹਿਰ 'ਚ ਜਾ ਰਿਹਾ ਹੈ, ਜਿਸ ਦੀ ਵਜ੍ਹਾ ਹੈ ਕਿ ਸੁਜਾਨਪੁਰ ਵਿਖੇ ਸੀਵਰੇਜ ਟਰੀਟਮੈਂਟ ਪਲਾਂਟ ਨਹੀਂ ਸੀ, ਪਰ ਹੁਣ ਵਿਭਾਗ ਦੇ ਵੱਲੋਂ ਸੁਜਾਨਪੁਰ ਵਿਖੇ ਸੀਵਰੇਜ ਟਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ ਹੈ, ਜੋ ਕਿ ਜਲਦ ਹੀ ਤਿਆਰ ਹੋ ਜਾਵੇਗਾ ਅਤੇ ਉਸ ਦੇ ਬਾਅਦ ਸਾਰਾ ਪਾਣੀ ਸੀਵਰੇਜ ਟਰੀਟਮੈਂਟ ਪਲਾਂਟ ਰਾਹੀਂ ਨਹਿਰ 'ਚ ਛੱਡਿਆ ਜਾਵੇਗਾ।
ਕਹਿਣਾ ਇਹ ਚਾਹੁੰਦੇ ਆ ਵੀ ਇਹ ਜਿਹੜਾ ਪਾਣੀ ਹੈ, ਨਹਿਰ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹਦੇ ਨਾਲ ਪ੍ਰਦੂਸ਼ਣ ਪੈਦਾ ਹੁੰਦਾ, ਗੰਦਗੀ ਪੈਦਾ ਹੁੰਦੀ ਹੈ, ਪਸ਼ੂ ਪੰਛੀਆਂ ਨੂੰ ਵੀ ਇਹਦੇ ਨਾਲ ਦਿੱਕਤ ਹੁੰਦੀ ਹੈ, ਬਿਮਾਰੀ ਦਾ ਖਤਰਾ ਪੈਦਾ ਹੁੰਦਾ ਹੈ। ਇਹ ਨਹਿਰ ਦਾ ਪਾਣੀ ਜਿਹੜਾ ਰਾਜਸਥਾਨ ਤੱਕ ਜਾ ਰਿਹਾ ਤੇ ਬੜੇ ਮਾੜੇ ਹਾਲਾਤ ਨੇ। ਇਹਨੂੰ ਠੀਕ ਕੀਤਾ ਜਾਏ, ਸੁਧਾਰ ਕੀਤਾ ਜਾਏ। ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਵੀ ਇਹਦੇ ਬਾਰੇ ਵੀ ਸੋਚਣਾ ਚਾਹੀਦਾ।
ਇਹ ਸਰ ਅੱਜ ਦਾ ਨਹੀਂ, ਮੈਨੂੰ ਤੇ ਘੱਟੋ ਘੱਟ ਜ਼ਿਆਦਾ ਨਹੀਂ 20-22 ਸਾਲ ਹੋ ਗਏ ਦੇਖਦੇ। ਇਹ ਸ਼ੁਰੂ ਤੋਂ ਇੱਦਾਂ ਦਾ ਹੀ ਹੈ, ਗੰਦਾ ਪਾਣੀ ਜਿੰਨਾ ਵੀ ਹੈ ਸਾਰਾ ਨਹਿਰ ਦੇ ਵਿੱਚ ਹੀ ਪੈਂਦਾ ਹੈ। ਇਹਦਾ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਬਾਕੀ ਇਹ ਤੇ ਚਲੋ ਠੀਕ ਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਗੰਦਾ ਪਾਣੀ ਨਾਲੇ ਦਾ ਵੜ ਰਿਹਾ। ਮੈਨੂੰ ਤਾਂ ਪਤਾ ਨਹੀਂ ਪ੍ਰਸ਼ਾਸਨ ਕੀ ਕਰਦਾ ਪਿਆ ਆ। ਇਹ ਪ੍ਰਸ਼ਾਸਨ ਦੀ ਤੇ ਕਮੇਟੀ ਦੀ ਜ਼ਿੰਮੇਵਾਰੀ ਆ, ਦੇਖੇ ਇਹਨੂੰ, ਸਮਝੇ, ਲੋਕਾਂ ਨੂੰ ਰਾਹਤ ਮਿਲੇ। ਕਈ ਵਾਰੀ ਕਹਿ ਕੇ ਦੇਖਿਆ, ਕਈ ਵਾਰੀ ਪਹਿਲਾਂ ਉਹ ਖਬਰਾਂ ਲੱਗੀਆਂ, ਪਰ ਹਜੇ ਤੱਕ ਇਹਦਾ ਕੋਈ ਹੱਲ ਨਹੀਂ ਹੋਇਆ। ਪਿੱਛੇ ਜਾਓ, ਆ ਵੈਸੇ ਪੂਰਾ ਮੁਹੱਲਾ ਹੈ, ਮੁਹੱਲੇ ਦੇ ਵਿੱਚ ਮੈਂ ਕਹਿੰਦਾ ਐਡਾ ਗੰਦਾ ਪਾਣੀ ਵੜੇ ਦਾ ਘਰਾਂ ਦੇ ਵਿੱਚ, ਲਿਫਾਫੇ ਜੋ ਨਾਲੇ ਦਾ ਰੁੜ ਰੁੜ ਕੇ ਘਰਾਂ ਦੇ ਅੰਦਰ ਵੜੇ ਦਾ, ਉਹਦਾ ਕੋਈ ਹੱਲ ਨਹੀਂ ਕਰਦਾ ਪਿਆ।
ਉਹ ਲਗਾਤਾਰ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਇਹ ਹੁਣ ਦੀ ਨਹੀਂ, ਇਹ ਸ਼ੁਰੂ ਤੋਂ ਇੱਕ ਸਮੱਸਿਆ ਸਾਡੀ ਸੁਜਾਨਪੁਰ ਦੀ ਬੜੀ ਵੱਡੀ ਹੈ। ਇਸ ਸਮੱਸਿਆ ਨੂੰ ਧਿਆਨ 'ਚ ਰੱਖਦੇ ਹੋਇਆਂ ਪਿਛਲੇ ਸਾਲ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ STP ਦਾ ਜੀ, ਸੀਵਰੇਜ ਟਰੀਟਮੈਂਟ ਪਲਾਂਟ ਲਗਾਉਣ ਦਾ। ਸ਼ਾਇਦ ਤੁਸੀਂ ਦੇਖਿਆ ਵੀ ਹੋਏਗਾ, 5 ਨੰਬਰ ਪੁਲ ਤੇ ਸਾਡਾ ਬਹੁਤ ਵੱਡਾ ਪ੍ਰੋਜੈਕਟ ਬਣ ਰਿਹਾ ਤੇ ਕੰਪਲੀਸ਼ਨ ਦੇ ਨੇੜੇ ਹੀ ਆ ਜੀ। ਉਹ ਸੀਵਰੇਜ ਬੋਰਡ ਉਹ ਪ੍ਰੋਜੈਕਟ ਲਗਾ ਰਿਹਾ। ਉਹ ਪੂਰੇ ਸ਼ਹਿਰ ਦਾ ਜਿੰਨਾ ਵੀ ਗੰਦਾ ਪਾਣੀ ਆ, ਸਾਰੇ ਨੂੰ ਅਸੀਂ ਰੀਟਰੀਟ ਕਰਾਂਗੇ। ਰੀਟਰੀਟ ਕਰਕੇ ਉਹ ਸਾਰਾ ਪਾਣੀ ਪੀਣ ਵਾਲੇ ਪਾਣੀ ਨਾਲ ਸਾਫ਼ ਹੋਏਗਾ ਜੀ। ਉਹ ਪਾਣੀ ਫਿਰ ਅਸੀਂ ਸਿੰਚਾਈ ਲਈ, ਉਹਨਾਂ ਨੇ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਪ੍ਰੋਜੈਕਟ ਉਹ ਵੀ ਤਿਆਰ ਕੀਤੇ ਦਾ ਨਾਲ ਹੀ। ਉਹ ਸਾਰੇ ਦਾ ਸਾਰਾ ਪਾਣੀ ਇਰੀਗੇਸ਼ਨ ਵਾਸਤੇ ਵਰਤਿਆ ਜਾਏਗਾ।
ਸਰ, ਫਿਲਹਾਲ ਪਾਣੀ ਸਾਰਾ ਨਹਿਰ
ਜੀ, ਫਿਲਹਾਲ, ਕਿਉਂਕਿ ਦੇਖੋ, ਕੁਦਰਤੀ ਢਲਾਣ ਜਿਹੜੀ ਹੈ ਨਾ ਸੁਜਾਨਪੁਰ ਦੀ, ਉਹ ਨਹਿਰ ਵਾਲੇ ਪਾਸੇ ਸੀਗੀ। ਸ਼ਾਇਦ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਪੁੱਛਿਆ ਹੋਏ ਜਾਂ ਕਦੀ ਗੱਲਬਾਤ ਕੀਤੀ ਹੋਏ, ਤੇ ਜਿਹੜੀ UBDC ਦੀ ਨਹਿਰ ਹੈ, ਬੜੀ ਬਾਅਦ ਚੋਂ ਬਣੀ ਹੋਈ ਹੈ। ਸਾਰਿਆਂ ਨਾਲੋਂ ਪਹਿਲੇ ਇੱਥੇ ਕੁਦਰਤੀ ਖੱਡ ਹੁੰਦੀ ਰਹੀ ਹੈ ਜੀ। ਉਹ ਹੁਣ ਜਦੋਂ ਕੁਦਰਤੀ ਖੱਡ ਸੀ ਤੇ ਪਾਣੀ ਦਾ ਬਹਾਵ ਹਮੇਸ਼ਾ ਨੀਵੇਂ ਵਾਲੇ ਪਾਸੇ ਹੁੰਦਾ ਜੀ। ਉਹ ਸ਼ੁਰੂ ਤੋਂ ਹੀ ਉਧਰ ਵਾਲੇ ਪਾਸੇ ਰਿਹਾ। ਪਹਿਲਾਂ ਕਿਸੇ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਤੇ ਹੁਣ ਪਿਛਲੇ ਸਾਲ ਤੋਂ ਅਸੀਂ ਇਹ ਸਾਰਾ ਧਿਆਨ ਦੇ ਕੇ STP ਲਗਾ ਰਹੇ ਹਾਂ। ਵੱਧ ਤੋਂ ਵੱਧ ਵੀ ਸਾਡਾ 2-2.5 ਮਹੀਨੇ ਤੱਕ ਪ੍ਰੋਜੈਕਟ ਪੂਰਾ ਹੋ ਜਾਣਾ, ਫਿਰ ਸਾਡਾ ਬਿਲਕੁਲ ਇੱਕ ਬੂੰਦ ਵੀ ਨਹਿਰ ਦੇ ਵਿੱਚ ਗੰਦਾ ਪਾਣੀ ਨਹੀਂ ਜਾਏਗਾ ਜੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.